ਸਕਦੇ ਹੋ ਆ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਜੀ, ਪੱਟੀ DMU Jalandhar ਗੱਡੀ ਜਿਹੜੀ 4, 4:15 ਦੇ ਵਿੱਚ ਆ ਜਾਂਦੀ ਹੈ, ਰਾਈਟ ਟਾਈਮ ਆਉਂਦੀ ਹੈ। ਤਿੰਨ ਗੇੜੇ ਪੱਟੀ ਤੋਂ ਖੇਮਕਰਨ ਤੇ ਖੇਮਕਰਨ ਤੋਂ ਤਿੰਨ ਗੇੜੇ ਅੰਮ੍ਰਿਤਸਰ। ਬਹੁਤ ਰਾਈਟ ਟਾਈਮ ਚੱਲ ਰਹੀ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ ਕਿੱਡੀ ਵਧੀਆ ਸ਼ਾਨਦਾਰ ਗੱਡੀ ਹੈ। ਪੱਟੀ ਸ਼ਹਿਰ ਨੂੰ ਸਹੂਲਤਾਂ ਮਿਲੀਆਂ ਸਰਕਾਰ ਵੱਲੋਂ, ਜੋ 40-50 ਸਾਲ ਤੋਂ ਇਹ ਗੱਡੀ ਚੱਲ ਰਹੀ ਹੈ। ਬਹੁਤ ਆਨੰਦ ਹੈ, ਰੁਪਈਏ 15-10 ਦੇ ਪਹੁੰਚ ਜਾਈਦਾ। ਉੱਦਾਂ ਬੱਸ ਦੇ 60-70 ਰੁਪਈਏ ਲੱਗਦੇ ਨੇ। ਇਸ ਕਰਕੇ ਪੱਟੀ ਸ਼ਹਿਰ ਨੂੰ ਬੜੀਆਂ ਸਹੂਲਤਾਂ ਨੇ। ਗੱਡੀ ਬਹੁਤ ਸ਼ਾਨਦਾਰ ਹੈ, ਤੁਸੀਂ ਮੇਰੇ ਪਿੱਛੇ ਦੇਖੋ, ਬਹੁਤ ਆਨੰਦ ਆਉਂਦਾ ਜੀ।
ਵੀਰ ਜੀ, ਇਹ ਗੱਡੀ ਖੇਮਕਰਨ ਤੋਂ ਪੱਟੀ ਆਉਂਦੀ ਹੈ, ਆਜੋ ਆਜੋ ਗਾਂਹ ਆਉਂਦੀ ਹੈ। ਇਸ ਵਿੱਚ ਬਹੁਤ ਸਵਾਰੀਆਂ, ਪੈਸੇਂਜਰ ਆਉਂਦੇ ਹਨ ਜੋ ਆਪਣੀ ਨੀਡ ਪੂਰੀ ਕਰਦੇ ਹਨ, ਕਿਉਂਕਿ ਬੱਸ ਦਾ ਸਫ਼ਰ ਕਾਫੀ ਮਹਿੰਗਾ ਹੈ। ਪਰ ਇਹ ਜਿਹੜੀ ਟ੍ਰੇਨ ਆ, ਇਹ 'ਚ 10 ਰੁਪਏ ਦੀ ਟਿਕਟ ਲੱਗਦੀ ਹੈ। ਆਪਾਂ ਅੰਮ੍ਰਿਤਸਰ ਤੋਂ ਇਹ ਖੇਮਕਰਨ, ਖੇਮਕਰਨ ਅੰਮ੍ਰਿਤਸਰ ਜਾਂ ਹੋਰ ਸਟੇਸ਼ਨਾਂ ਤੇ ਜਾ ਸਕਦੇ ਹਾਂ। ਇਸ ਰੇਲਵੇ ਦੀ ਸਾਨੂੰ ਬਹੁਤ ਸਹੂਲਤ ਹੈ। ਪਰ ਜਿਹੜਾ NMU ਹੈ, DMU, ਇਹ 1992 ਤੋਂ ਚੱਲਿਆ ਹੈ। ਇਸ ਦੀ ਬਹੁਤ ਜ਼ਿਆਦਾ ਸਹੂਲਤ ਸਾਨੂੰ ਹੈ, ਕਿਉਂਕਿ ਅਸੀਂ ਡੇਲੀ ਇਸ ਵਿੱਚ ਸਫ਼ਰ ਕਰਦੇ ਹਾਂ। ਇਹ ਰੇਲਵੇ ਇੱਕ ਮਹਾਨ ਚੀਜ਼ ਹੈ ਜਿਹੜੀ ਭਾਰਤ ਨੂੰ ਮਿਲੀ ਹੈ। ਅੱਜ ਦੇ ਸਮੇਂ ਵਿੱਚ ਮੈਟਰੋ ਟ੍ਰੇਨਾਂ, ਬੁਲਟ ਟ੍ਰੇਨਾਂ ਚੱਲ ਚੁੱਕੀਆਂ ਹਨ, ਪਰ ਆਪਾਂ ਇਸ ਦਾ ਆਨੰਦ ਮਾਣੀਏ। ਥੋੜ੍ਹਾ ਰੋਕ। ਹਾਂ, ਬੋਲ।
ਇਹ ਪੱਟੀ ਸ਼ਹਿਰ ਤੋਂ ਅੰਮ੍ਰਿਤਸਰ ਸ਼ਹਿਰ ਜਾਂਦੀ ਹੈ। ਇਹਦੇ ਛੇ ਜਾਂ ਤਿੰਨ ਡੱਬੇ ਆਉਂਦੇ, ਮੱਸਿਆ ਵਾਲੇ ਦਿਨ ਤਿੰਨ ਡੱਬੇ ਆਉਂਦੇ ਆ ਤੇ ਰੋਜ਼ ਛੇ ਡੱਬੇ ਆਉਂਦੇ ਆ ਤੇ ਕਿਰਾਇਆ ਇਹਦਾ 10 ਰੁਪਈਏ ਆ ਪੱਟੀ ਤੋਂ ਅੰਮ੍ਰਿਤਸਰ, ਉੱਦਾਂ 60 ਰੁਪਈਏ ਬੱਸ ਦੇ। ਪਿੱਛੇ ਬਹੁਤ ਸ਼ਾਨਦਾਰ ਗੱਡੀ ਹੈ। ਪੱਟੀ ਸ਼ਹਿਰ ਨੂੰ ਬੜੀ ਸਹੂਲਤ ਹੈ ਇਹਦੇ ਬਾਰੇ, ਕਿਉਂਕਿ ਰੋਜ਼ ਦੀਆਂ ਲੋੜਾਂ, ਕਿਸੇ ਨੇ ਆਪਣੇ ਸ਼ਾਪ ਤੇ ਆਉਣਾ ਹੁੰਦਾ ਵਾ, ਕਿਸੇ ਨੇ ਆਪਣੇ ਮਤਲਬ ਦੁਕਾਨ ਹੁੰਦੀ ਆ, ਕਿਸੇ ਕੋਈ ਪ੍ਰਾਈਵੇਟ ਸਰਕਾਰੀ ਕੰਮ ਹੈ, ਇਸ ਕਰਕੇ ਗੱਡੀ ਦੀ ਬਹੁਤ ਜ਼ਿਆਦਾ ਸਹੂਲਤ ਹੈ। ਮੇਰੇ ਪਿੱਛੇ ਤੁਸੀਂ ਵੇਖੋ ਕਿੰਨੀ ਸ਼ਾਨਦਾਰ ਗੱਡੀ ਹੈ, ਕਿੱਡਾ ਸੋਹਣਾ ਰੰਗ ਹੈ ਤੇ ਕਿੱਡਾ ਸੋਹਣਾ ਪੱਟੀ ਸ਼ਹਿਰ ਦਾ ਸਟੇਸ਼ਨ ਹੈ, ਬਹੁਤ ਸੋਹਣਾ।
ਆਓ ਵੀਰ ਜੀ, ਇਹਦੇ ਕੁਝ ਆਪਾਂ ਡੱਬੇ ਵੀ ਵੇਖੀਏ ਗੱਡੀ ਦੇ। ਐਨੂੰ ਹੋ ਜਾ। ਵੀਰ ਜੀ, ਇਹ DMU ਆ, DMU ਜਿਹੜੀ ਪੱਟੀ ਤੋਂ ਖੇਮਕਰਨ ਜਾਂਦੀ ਆ, ਅੰਮ੍ਰਿਤਸਰ ਜਾਂਦੀ ਆ।
ਏਦਾਂ ਹੀ ਜ਼ਿੰਦਗੀ ਆ, ਤੁਰੀ ਜਾਂਦੀ, ਆਈ ਜਾਂਦੀ। ਠੀਕ ਆ, ਆਓ ਫੜੋ।
ਬਾਏ ਬਾਏ ਕਰ। ਵੀਰ ਜੀ, ਇਹ DMU ਆ ਜਿਹੜੀ ਪੱਟੀਓਂ ਖੇਮਕਰਨ ਅੰਮ੍ਰਿਤਸਰ ਜਾ ਰਹੀ ਏ। ਇਹ ਬਹੁਤ ਵਧੀਆ ਸਹੂਲਤ ਹੈ ਪੱਟੀ ਸ਼ਹਿਰ ਵਾਸੀਆਂ ਨੂੰ। ਆਹ ਵੇਖੋ, ਜਾ ਰਹੀ ਹੈ।